ਸਟਾਰਟ ਬਈ।
ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਮੈਂ ਡਾਕਟਰ ਨਿਸ਼ਾਨ ਸਿੰਘ ਭੁੱਲਰ, ਖੇਤੀਬਾੜੀ ਵਿਕਾਸ ਅਫਸਰ, ਸਰਕਲ ਪੰਜਗਰਾਈਂ ਕਲਾਂ, ਬਲਾਕ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਦੇ ਹਾਂ ਜੀ। ਔਰ ਅੱਜ ਅਸੀਂ ਪਿੰਡ ਜਿਉਣ ਵਾਲੇ ਦੇ ਰਹਿਣ ਵਾਲੇ ਬਾਈ ਜਗਦੇਵ ਸਿੰਘ ਬਰਾੜ ਇਹਨਾਂ ਕੋਲੇ ਆਏ ਹਾਂ ਜੀ। ਔਰ ਜਿਸ ਤਰ੍ਹਾਂ ਕਿਸਾਨ ਭਰਾਵੋ ਤੁਸੀਂ ਦੇਖ ਰਹੇ ਹੋ ਕਿ ਝੋਨੇ ਦੀ ਫਸਲ ਤਕਰੀਬਨ ਸਾਰੀ ਨਿਸਰ ਚੁੱਕੀ ਆ ਔਰ ਦਾਣਾ ਜਿਹੜਾ ਹੈਗਾ ਪਕਾ ਦੀ ਸਟੇਜ ਵੱਲ ਸ਼ੁਰੂ ਹੋ ਚੁੱਕਿਆ। ਕਿਤੇ ਕਿਤੇ ਜਿੱਥੇ ਝੋਨਾ ਲੇਟ ਲੱਗਾ ਉੱਥੇ ਥੋੜਾ ਜਿਹਾ ਲੇਟ ਹੋ ਸਕਦਾ ਹੈ। ਔਰ ਇਸੇ ਦੇ ਤਹਿਤ ਅਸੀਂ ਬਾਈ ਜਗਦੇਵ ਸਿੰਘ ਬਰਾੜ ਕੋਲ ਆਏ ਹਾਂ, ਕਿਉਂਕਿ ਇਹਨਾਂ ਨੇ ਪਿਛਲੇ ਵਾਰੀ ਆਪਦੇ 22 ਏਕੜ ਦੇ ਵਿੱਚ ਬਿਨਾਂ ਅੱਗ ਲਗਾਏ ਕਣਕ ਬੀਜੀ ਸੀ ਔਰ ਸਮਾਰਟ ਸੀਡਰ ਮਸ਼ੀਨ ਦੇ ਨਾਲ ਬੀਜੀ ਸੀ। ਸੋ ਬਾਈ ਜੀ, ਤੁਹਾਡਾ ਸਵਾਗਤ ਹੈ ਜੀ।
ਹਾਂ
ਬਰਾੜ ਸਾਹਿਬ, ਤੁਸੀਂ ਆਪਣਾ ਪਹਿਲਾਂ ਪੂਰਾ ਐਡਰੈਸ ਕਿਸਾਨ ਵੀਰਾਂ ਨੂੰ ਦੱਸੋ ਜੀ।
ਬਾਈ, ਮੇਰਾ ਨਾਮ ਜਗਦੇਵ ਸਿੰਘ, son of Balwinder Singh. Phone number ਹੈਗਾ 7502200013।
ਠੀਕ ਹੈ ਜੀ।
ਤੇ ਬਾਈ ਆਪਾਂ 22 ਕਿੱਲੇ ਕਣਕ ਬੀਜੀ ਸਮਾਰਟ ਸੀਡਰ ਦੇ ਨਾਲ ਜੀ।
ਬਰਾੜ ਸਾਹਿਬ, ਤੁਸੀਂ ਜਦੋਂ ਝੋਨਾ ਤੁਹਾਡਾ ਪੱਕਣ ਵਾਲਾ ਸੀ, ਪਕਾ ਦੇ ਨੇੜੇ ਸੀ, ਤੁਸੀਂ ਕੀ ਵਿਉਂਤਬੰਦੀ ਕੀਤੀ ਸੀ ਵੀ ਅਸੀਂ ਕਿਸ ਤਰ੍ਹਾਂ ਪਰਾਲੀ ਨੂੰ ਆਪਦੀ ਨੂੰ ਸੰਭਾਲਣਾ ਖੇਤ ਦੇ ਵਿੱਚ?
ਹਾਂਜੀ। ਹਾਂਜੀ। ਬਾਈ ਆਉਂ ਸੀਗਾ, ਇਹ ਆਪਾਂ ਪਹਿਲੇ ਸਕੀਮ ਕਰ ਲਈ ਸੀਗੀ, ਝੋਨਾ ਵੱਢਣ ਤੋਂ ਪਹਿਲੇ ਸਕੀਮ ਕਰ ਲਈ ਸੀਗੀ ਵੀ ਆਪਾਂ ਪਰਾਲੀ ਨੂੰ ਐਤਕੀ ਅੱਗ ਨਹੀਂ ਲਾਉਣੀ।
ਅੱਛਾ ਜੀ, ਠੀਕ ਹੈ ਜੀ।
ਫਿਰ ਆਪਣੇ ਪਿੰਡ ਜਿਉਣ ਵਾਲੇ ਪਿੰਡ ਵਿੱਚ ਮਸ਼ੀਨ ਹੈ, ਮਸ਼ੀਨ ਦੇ ਮਗਰ ਐਸਐਮਐਸ ਲਵਾਇਆ ਸੀ। ਆਪਾਂ 22 ਕਿੱਲੇ ਐਸਐਮਐਸ ਲਾ ਕੇ ਵਢਾਏ ਸੀਗੇ।
ਠੀਕ ਹੈ ਜੀ।
ਹਾਂ, ਐਸਐਮਐਸ ਲਵਾ ਕੇ ਤੇ ਮੁੜ ਕੇ ਆਪਾਂ ਸਮਾਰਟ ਸੀਡਰ ਨਾਲ ਬੀਜਦੇ। ਜੇ ਆਪਾਂ ਐਸਐਮਐਸ ਨਾਲ ਨਹੀਂ ਬਣਾਉਂਦੇ, ਅਗਲਾ ਕਹਿੰਦਾ ਆਪਾਂ ਕਣਕ ਬੀਜ ਲਈਏ ਬਈ ਲੀਹ ਆਪਾਂ ਊਂ ਖਿਲਾਰ ਲਾਂਗੇ ਜੀ, ਉਹ ਲੀਹ ਖਿਲਾਰ ਕੇ ਉਹ ਸਹੀ ਨਹੀਂ ਦਿੰਦਾ, ਐਸਐਮਐਸ ਚਾਲੂ ਕੱਟ ਦਿੰਦਾ ਜੀ।
ਠੀਕ ਹੈ। ਹੂੰ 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 ਹੂੰ
ਉਹ ਪੈਸੇ ਨਾਲ ਛੱਡਦਾ ਜੀ, ਉਹ ਕਰਚਿਆਂ ਦੇ ਵਿੱਚ ਪਰਾਲੀ ਵੜ ਜਾਂਦੀ ਹੈ।
ਝੋਨਾ ਕਿਹੜਾ ਸੀਗਾ ਜੀ ਆਪਾਂ ਪਿਛਲੇ ਵਾਰੀ?
ਝੋਨਾ ਸੀਗਾ ਆਪਣਾ ਬਾਈ ਜੀ ਸਾਰਾ ਪੀਲਾ ਫੂਸਾ ਜੀ, 6 ਕਿੱਲੇ 26 ਦੇ ਸੀਗੇ ਤੇ ਬਾਕੀ ਸਾਰਾ ਪੀਲਾ ਫੂਸਾ ਸੀਗਾ। ਪਰਾਲ ਬਹੁਤ ਜ਼ਿਆਦਾ ਸੀ ਬਾਈ ਜੀ, ਤੇ ਪਰ ਕਣਕ ਬਹੁਤ ਵਧੀਆ ਰਹੀ ਬਾਈ।
ਜਦੋਂ ਤੁਸੀਂ ਬਾਈ ਜੀ ਐਸਐਮਐਸ ਵਾਲੀ ਮਸ਼ੀਨ ਨਾਲ ਵਢਾਇਆ, ਉਸ ਤੋਂ ਬਾਅਦ ਉਤੋਂ ਹੀ ਤੁਸੀਂ ਸਮਾਰਟ ਸੀਡਰ ਚਲਾਤਾ।
ਹਾਂਜੀ। ਹਾਂਜੀ।
ਜਦੋਂ ਕਣਕ ਬੀਜੀ ਹੈ ਬਾਈ, ਆਮ ਜ਼ਿਮੀਂਦਾਰ ਕਹਿ ਦਿੰਦੇ ਆ ਵੀ ਇਹਦੇ ਵਿੱਚ ਗੁਲਾਬੀ ਸੁੰਡੀ ਦੀ ਬਹੁਤ ਸਮੱਸਿਆ ਆਉਂਦੀ ਆ, ਵੀ ਪਰਾਲ ਵਾਲੇ ਵਾਹਣ ਦੇ ਵਿੱਚ ਜ਼ਿਆਦਾ ਪੈਂਦੀ ਹੈ ਸੁੰਡੀ ਕਹਿ ਦਿੰਦੇ ਆ, ਹਾਲਾਂਕਿ ਪੈਂਦੀ ਤਾਂ ਜਿਹੜੇ ਵਾਹੇ ਵਾਹਣਾਂ ਦੇ ਵਿੱਚ ਵੀ ਹੈ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਜਦੋਂ ਕਣਕ ਬੀਜੀ, ਉਸ ਤੋਂ ਬਾਅਦ ਜੰਮ ਕਿਵੇਂ ਸੀ ਕਣਕ ਦਾ?
ਕਣਕ ਦਾ ਬਾਈ ਜੀ ਜੰਮ ਬਹੁਤ ਵਧੀਆ ਸੀਗੀ। ਜਦੋਂ ਕਣਕ ਨੂੰ ਪਹਿਲਾ ਪਾਣੀ ਲਾਇਆ, ਪੂਰੇ ਮਹੀਨੇ ਤੇ ਲਾਇਆ ਜੀ।
ਹੂੰ
ਇਹ ਜਿਹੜੀ ਮੰਨ ਲਓ ਸੁੰਡੀ ਪੈਣੀ ਹੈ ਨਾ ਬਾਈ ਜੀ, ਉਹ ਤਾਂ ਭਾਵੇਂ ਸਮਾਰਟ ਸੀਡਰ ਨਾਲ ਬੀਜ ਲਾ ਤੇ ਭਾਵੇਂ ਸੁਪਰ ਸੀਡਰ ਨਾਲ ਬੀਜ ਲਾ।
ਹੂੰ ਹੂੰ
ਸੁਪਰ ਸੀਡਰ ਆ ਰਹੀ ਹੈ ਕਿ ਕਣਕਾਂ ਨੂੰ ਬਹੁਤ ਸੁੰਡੀਆਂ ਪਈਆਂ, ਪਰ ਆਪਾਂ ਸਮਾਰਟ ਸੀਡਰ ਨਾਲ ਕਣਕ ਬੀਜੀ ਸੀਗੀ ਤੇ ਜਮਾਂ ਕੋਈ ਸੁੰਡੀ ਨਹੀਂ ਪਈ।
ਹੂੰ ਹੂੰ
ਪਰ ਜਦੋਂ ਅਸੀਂ ਪਾਣੀ ਲਾਇਆ, ਅਸੀਂ ਨਾਲ ਪਾਣੀ ਲਾ ਕੇ ਤੇ ਜਦੋਂ 2 ਕਿੱਲੇ ਲੱਗ ਜਾਂਦੇ ਸੀਗੇ, ਵਿੱਚ ਕਲੋਰੋ ਦਾ ਲੀਟਰ ਪਾਇਆ ਸੀਗਾ ਬਾਈ।
ਹੂੰ ਕਲੋਰੋ ਪਾਤੀ
ਹਾਂ, ਪਾਣੀ ਖੜੇ ਚ ਕਲੋਰੋ ਪਾਈ ਆਏ ਅਸੀਂ ਤੇ ਕਣਕ ਵੀ ਬਹੁਤ ਵਧੀਆ ਰਹੀ ਬਾਈ ਜੀ।
ਠੀਕ ਹੈ ਜੀ। ਤੇ ਬਾਈ ਜੀ, ਉਸ ਤੋਂ ਬਾਅਦ ਜਿਹੜਾ ਹੈਗਾ ਕਣਕ ਜਦੋਂ ਤੁਸੀਂ ਆਪਣੀ ਵੱਢਣ ਦੀ ਸਥਿਤੀ ਤੇ ਆਈ, ਤੁਸੀਂ ਆਮ ਪਹਿਲਾਂ ਪਰਾਲੀ ਵਿੱਚ ਨਹੀਂ ਸੀ ਵਾਹੁੰਦੇ, ਜਦੋਂ ਪਰਾਲੀ ਵਿੱਚ ਵਾਹ ਕੇ ਆਪਾਂ ਕਣਕ ਵੱਢੀ ਆ ਤੇ ਕੋਈ ਝਾੜ ਦਾ ਅੰਤਰ ਲੱਗਾ ਤੁਹਾਨੂੰ, ਜਾਂ ਕੋਈ ਤੁਹਾਡੀ ਜ਼ਮੀਨ ਦੇ ਵਿੱਚ ਜਾਂ ਬੂਟੇ ਦੀ ਸਿਹਤ ਦੇ ਵਿੱਚ ਸੁਧਾਰ ਹੋਇਆ ਹੋਵੇ ਕੋਈ?
ਹਾਂਜੀ। ਹਾਂਜੀ। ਹਾਂਜੀ।
ਤੁਹਾਨੂੰ ਆਪ ਨੂੰ ਪਤਾ ਲੱਗ ਹੀ ਜਾਂਦਾ ਆਪਣਾ ਆਪ ਦਾ ਵਾਹਣ ਹੈ, ਕੋਈ ਤੁਹਾਨੂੰ ਲੱਗਾ ਉਸ ਚੀਜ਼ ਦੇ ਵਿੱਚ?
ਹਾਂਜੀ। ਹਾਂਜੀ, ਪਤਾ। ਹਾਂਜੀ। ਹਾਂਜੀ। ਹਾਂਜੀ ਬਾਈ, ਕਣਕ ਵੀ ਬਹੁਤ ਵਧੀਆ ਹੋਈ, 52 53 ਮਣ ਕਣਕ ਨਿਕਲੀ ਆ ਜੀ।
ਹੂੰ
ਕਣਕ ਵੀ ਬਹੁਤ ਵਧੀਆ ਸੀ। ਜਦੋਂ ਕਣਕ ਵੱਢੀ ਬਾਈ ਜੀ, ਆਪਾਂ ਮਤਲਬ ਜਦੋਂ ਤੂੜੀ ਬਣਾ ਕੇ ਲੈ ਗਏ, ਆਪਾਂ ਕਣਕ ਵਾਲੇ ਟਾਂਗਰ ਨੂੰ ਵੀ ਨੀ ਅੱਗ ਲਾਈ।
ਹੂੰ
ਜਿੱਦਾਂ ਤੂੜੀ ਬਣਾ ਲਈ ਤਾਂ ਮੰਗਣਾ ਦੋ ਵਾਰੀ ਵਾਹਣ ਵਾਹ ਕੇ ਛੱਡਤਾ ਤੇ ਮੁੜ ਕੇ ਸਾਰਾ ਵਾਹਣ ਉਹ ਵੀ ਵਿੱਚੇ ਆਇਆ ਬਾਈ ਜੀ।
ਹੂੰ
ਤੇ ਮੰਨ ਲਓ ਹੁਣ ਮੰਨ ਲਓ ਝੋਨਾ ਲੱਗਾ ਬਾਈ, ਆਪਾਂ 31 ਚੋਂ 131 ਝੋਨਾ ਲਾਇਆ, PR 131।
ਹੂੰ
ਝੋਨਾ ਬਹੁਤ ਵਧੀਆ ਜੀ।
ਹੂੰ ਹੂੰ
ਝੋਨੇ ਦਾ ਫਰਕ ਹੈ ਜੀ, ਝੋਨੇ ਦੇ ਸਪਰੇਅ ਵੀ ਬਹੁਤ ਘੱਟ ਹੋਈਆਂ।
ਦੇਖ ਸਕਦੇ ਹੋ ਜੀ ਤੁਸੀਂ ਆ 131 ਝੋਨਾ ਲੱਗਾ।
ਠੀਕ ਹੈ, ਝੋਨਾ ਬਹੁਤ ਵਧੀਆ ਜੀ ਤੇ ਬਾਕੀ ਕੁਛ ਨਹੀਂ ਚ ਪਾਇਆ ਜੀ ਰੇਹ ਤਿੰਨ ਤਿੰਨ।
ਇਹ ਬਾਈ ਉਹੀ ਵਾਹਣ ਆ ਜਿੱਥੇ ਆਪਾਂ ਪਰਾਲ ਵਾਹਿਆ ਸੀ।
ਹਾਂਜੀ ਬਾਈ ਜੀ, ਸਾਰਾ ਵਾਹਣ ਉਹੀ ਹੈ ਜੀ।
ਠੀਕ ਆ। ਤੇ ਬਾਈ ਜੀ ਐਤਕੀ ਤੁਸੀਂ ਸਾਰੇ ਦਾ ਸਾਰੇ 131 ਵੈਰਾਈਟੀ ਦੇ ਅਧੀਨ ਰਕਬਾ ਲੈ ਕੇ ਕਿ ਹੋਰ ਵੈਰਾਈਟੀ ਵੀ ਲਾਈ ਹੈ ਨਾਲ?
ਹਾਂਜੀ, ਬਾਕੀ ਆਪਾਂ 4 ਕਿੱਲੇ ਲਾਏ ਆਪਾਂ 26 ਝੋਨੇ ਦੇ।
ਠੀਕ ਹੈ ਜੀ, ਠੀਕ।
ਹਾਂਜੀ, 2 ਕਿੱਲੇ ਬਾਸਮਤੀ ਲਾਏ ਆ।
ਬਰਾੜ ਸਾਹਿਬ, ਜਿਵੇਂ ਤੁਸੀਂ ਸਾਰੇ ਦਾ ਸਾਰਾ ਵਾਹਣ ਆਪਦਾ ਪਰਾਲੀ ਵਿੱਚ ਵਾਹੀ ਹੈ, ਇਨ ਸਿਟੂ ਮੈਨੇਜਮੈਂਟ ਕੀਤੀ ਆ, ਇਸ ਵਾਰੀ ਵੀ ਤੁਹਾਡਾ ਮਨ ਹੈ ਵੀ ਤੁਸੀਂ ਪਰਾਲੀ ਸਾਰੀ ਆਪਦੀ ਖੇਤ ਦੇ ਵਿੱਚ ਹੀ ਸਾਂਭਣੀ ਹੈ, ਹੋਰ ਕਿਸਾਨ ਭਰਾਵਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਬਾਈ ਜੀ। ਠੀਕ ਹੈ, ਆਪਾਂ ਤਾਂ ਪਿਛਲੇ ਨੇ ਬਾਈ ਐਰਕ ਵੀ ਸਾਰਾ ਆਪਾਂ ਸਮਾਰਟ ਸੀਡਰ ਨੇ ਬੀਜਣਾ ਬਾਈ।
ਹੂੰ
ਹਰ ਇੱਕ ਨੂੰ ਇਹ ਕਹਿੰਦੇ ਆ ਵੀ ਫਾਇਦਾ ਬਹੁਤ ਆ ਬਾਈ।
ਹੂੰ
ਜੇ ਆਪਾਂ ਝੋਨੇ 'ਚ ਚਾਰ ਚਾਰ ਬੋਰੀਆਂ ਪਾਉਂਦੇ ਆ, ਇਹ ਤਿੰਨ ਤਿੰਨ ਬੋਰੀਆਂ ਪਾਉਂਦੇ ਆ। ਜਦੋਂ ਆਪਾਂ ਕਣਕ ਨੂੰ ਪਾਣੀ ਲਾਉਂਦੇ ਆ ਨਾ ਬਾਈ ਜੀ, ਬਈ ਉਹ ਕਣਕ ਆਏਂ ਹੁੰਦਾ ਜਿਵੇਂ ਗੋਬਰ ਰੇਹ ਬਣੀ ਹੁੰਦੀ ਹੈ ਬਾਈ।
ਹੂੰ ਹੂੰ ਹੂੰ
ਹਾਂਜੀ, ਬਹੁਤ ਵਧੀਆ ਜੀ। ਆਪਾਂ ਮੈਂ ਐਰਕੀ ਸਾਰਾ ਬੀਜਣਾ, ਹਰ ਇੱਕ ਨੂੰ ਇਹ ਬੇਨਤੀ ਹੈ ਵੀ ਬੀਜ ਕੇ ਵੇਖੋ। ਜੇ ਸਾਰਾ ਨਹੀਂ ਵਾਣ ਬੀਜਣਾ, 2 4 5 ਕਿੱਲੇ ਜਿੰਨਾ ਹੋ ਗਿਆ, ਬਾਕੀ ਤੇਲ ਦਾ ਬਹੁਤ ਫਰਕ ਪੈਂਦਾ ਬਾਈ।
ਹੂੰ
ਮੰਨ ਲਓ ਤੇਲ ਹੁਣ ਜੀ 8 ਲੀਟਰ ਖਾਂਦਾ ਸੁਪਰ ਸੀਡਰ ਤੇ, ਇਹ 4 ਲੀਟਰ ਨਾਲ ਜਿਹੜੇ ਲੀਟਰ ਨਾਲ ਮਰਜ਼ੀ ਕਣਕ ਬੀਜ ਲਓ ਜੀ, ਬਹੁਤ ਵਧੀਆ ਜੀ।
ਹੂੰ ਰੇਹ ਦਾ ਵੀ ਫਰਕ ਪਿਆ।
ਹਾਂਜੀ, ਰੇਹ ਦਾ ਬਹੁਤ ਫਰਕ ਪਿਆ ਬਾਈ, ਕਿਉਂਕਿ ਵੀ ਮੰਨ ਲਓ ਝੋਨੇ ਮੌਕੇ ਵੀ ਨਹੀਂ ਅੱਗ ਲਈ ਤੇ ਕਣਕ ਮੌਕੇ ਵੀ ਨਹੀਂ ਅੱਗ ਲਈ।
ਹੂੰ ਹੂੰ ਹੂੰ
ਕਣਕ ਵਾਲਾ ਵਾਣ ਵੀ ਸਾਰਾ ਵਿੱਚ ਉਹ ਟਾਂਗਾ ਵਿੱਚ ਬਾਈ।
ਹੂੰ
ਜਦੋਂ ਮੰਨ ਲਓ ਮੈਂ ਕਣਕ ਵੱਢੀ ਆ ਬਾਈ ਜੀ, ਠੀਕ ਹੈ, ਤੇ ਝੋਲੇ ਦੀ ਪਰਾਲੀ ਮੈਨੂੰ ਕਿਤੋਂ ਨਹੀਂ ਜਮਾ ਥਈ ਬਾਈ, ਵਿੱਚੇ ਗਈ ਸਾਰੀ ਬਾਈ।
ਹੂੰ ਹੂੰ ਸੋ ਕਿਸਾਨ ਭਰਾਵੋ, ਜਿਵੇਂ ਬਰਾੜ ਸਾਹਿਬ ਨੇ ਦੱਸਿਆ, ਸੋ ਸਾਡੀ ਵੀ ਤੁਹਾਨੂੰ ਸਭ ਨੂੰ ਬੇਨਤੀ ਆ, ਚਾਹੇ ਸਾਰਾ ਵਾਹਣ ਨਹੀਂ, ਤੁਸੀਂ 1-2 ਕਿੱਲਿਆਂ ਤੋਂ ਸ਼ੁਰੂ ਕਰ ਲਓ, ਨਾਲ ਚਾਹੇ ਵਾਹਣ ਤੁਸੀਂ ਬਿਨਾਂ ਪਰਾਲੀ ਵਾਲਾ ਰੱਖ ਲਿਓ, ਚਾਹੇ ਗੱਠਾਂ ਚਕਾਈਆਂ ਵਾਲਾ ਰੱਖ ਲਿਓ ਜੀ। ਤੁਸੀਂ ਆਪ ਹੀ ਤਜਰਬਾ ਕਰਕੇ ਵੇਖੋਗੇ, ਜਿੱਥੇ ਜ਼ਮੀਨ ਦੇ ਵਿੱਚ ਆਪਣੀ ਰਹਿੰਦ ਖੂੰਹਦ ਮਿਲਦੀ ਆ, ਉੱਥੇ ਰੇਹ ਬਹੁਤ ਬਣਦੀ ਆ, ਔਰ ਉੱਥੇ ਜ਼ਮੀਨ ਵੀ ਆਪਣੀ ਆ, ਆਪਾਂ ਹੀ ਉਹਦੇ ਵਿੱਚੋਂ ਪੈਦਾਵਾਰ ਲੈਣੀ ਆ, ਉਹਦੀ ਪੈਦਾਵਾਰ ਨੂੰ ਵੀ ਆਪਾਂ ਹੀ ਖਾਣਾ ਹੈ। ਸੋ ਅਸੀਂ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਤੁਹਾਨੂੰ ਸਭ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਸ ਜਿਹੜਾ ਹੈਗਾ ਇਨ ਸਿਟੂ ਮੈਨੇਜਮੈਂਟ ਦੇ ਅਧੀਨ ਜਿਹੜਾ ਹੈਗਾ ਆਪਾਂ ਪਰਾਲੀ ਵਿੱਚ ਵਾਹੁਣੇ ਆ, ਫਸਲ ਨੂੰ ਆਪਣੀ ਸਾਰੀ ਨੂੰ ਵਿੱਚ ਮਿਲਾਉਣੇ ਆ, ਤੁਸੀਂ ਇਹਨੂੰ ਜ਼ਰੂਰ ਕਰਕੇ ਵੇਖੋ, ਤੁਹਾਨੂੰ ਰਿਜ਼ਲਟ ਆਪਦੀ ਆਪ ਮਿਲਣਗੇ। ਹੋ ਸਕਦਾ ਸਮੱਸਿਆਵਾਂ ਵੀ ਆਉਣ, ਪਰ ਉਹਦਾ ਵੀ ਹਰ ਇੱਕ ਚੀਜ਼ ਦਾ ਹੱਲ ਹੋ ਜਾਂਦਾ। ਸੋ ਇੰਨੀ ਕੁ ਸਾਡੀ ਬੇਨਤੀ ਸੀ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।